आ जाओ जी होली होली बस लोकां ने जड़ा खासकर दो-तीन तो तो जना ने कह दे ਰਾਤ ਨੂੰ ਲੋਟਣ ਦੀ ਕੋਸ਼ਿਸ਼ ਕੀਤੀ ਆ ਤੇ ਉਹਦੇ ਵਿੱਚ ਹੁਣ ਤੱਕ ਅਪੋਰਟਸ ਵੱਲੋਂ ਕੋਈ ਫੀਡਬੈਕ ਨਹੀਂ ਕੀ ਕਾਰਵਾਈ ਕੀਤੀ ਹੈ ਕੀ ਬੰਦੇ ਫੜੇ ਗਏ ਸਾਡੇ ਡੰਡਾ ਤੋਂ ਡੱਬਾ ਵਾਲੀ ਰੋਡ ਤੇ ਰਫੈਨੀ ਰੋਡ ਤੇ ਤੇ ਸਾਨੂੰ ਇਹ ਇਤਲਾਹ ਸੀ ਕਿ ਇੱਕ ਗਰੋਹ ਜਿਹੜਾ ਕਿ ਕੋਈ ਰਾਹ ਜਾਂਦਿਆਂ ਨੂੰ ਜਾਂ ਟਰੱਕਾਂ ਵਾਲਿਆਂ ਨੂੰ ਉਹ ਘੇਰ ਕੇ ਉਹਨਾਂ ਤੋਂ ਲੈਫਟ ਲੇਨ ਦੇ ਬਹਾਨੇ ਜਾਂ ਟਰੱਕ ਅੱਗੇ ਲਗਾ ਕੇ ਘੇਰ ਕੇ ਉਹਨਾਂ ਦੀ ਲੁੱਟ ਖੋ ਕਰਦੇ ਆ ਤੇ ਇਸੇ ਆਧਾਰ ਤੇ ਤੇ ਸਾਡੇ ਮਾਨਯੋਗ ਏਡੀਜੀਪੀ ਸਾਹਿਬ ਬਠਿੰਡਾ ਤੇ ਸਾਡੇ ਐਸਐਸਪੀ ਸਾਹਿਬ ਬਠਿੰਡਾ ਨੇ ਇਸ ਗਰੋਹ ਨੂੰ ਕਾਬੂ ਕਰਨ ਦੇ ਲਈ ਇੱਕ ਸਾਨੂੰ ਸਖਤ ਹਦਾਇਤਾਂ ਕਿਸਤੀਆਂ ਸੀ ਤੇ ਇਸੇ ਦਰਾਂ ਹੀ ਕੱਲ ਇੱਕ ਸਾਨੂੰ ਇਤਲਾ ਮਿਲੀ ਸੀਗੀ ਪਈ ਇੱਕ ਨਵਦੀਪ ਸਿੰਘ ਜਿਹੜਾ ਪਿੰਡ ਜਨੌਦ ਜ਼ਿਲ੍ਹਾ ਲੁਧਿਆਣਾ ਦਾ ਰਹਿਣ ਵਾਲਾ ਤੇ ਜਗਸ਼ੀਰ ਸਿੰਘ ਬੀੜ ਤਲਾਬ ਦਾ ਰਹਿਣ ਵਾਲਾ ਤੇ ਤਰਮਿੰਦਰ ਸਿੰਘ ਬਠੰਡੇ ਦਾ ਰਹਿਣ ਵਾਲਾ ਤੇ ਜਿਹੜਾ ਇਹ ਸਾਡੇ ਇਲਾਕੇ ਦੇ ਵਿੱਚ ਇਸ ਜਗ੍ਹਾ ਤੇ ਇਹ ਇੱਕ گرو ਬਣਾ ਕੇ ਇਹ ਟਰੱਕਾਂ ਵਾਲਿਆਂ ਦੀ ਲੁੱਟ ਕੋ ਲੁੱਟ ਕੋ ਕਰ ਰਿਹਾ ਤੇ ਜਿਸ ਤੇ ਅਸੀਂ ਇੱਕ ਮੁਕੱਦਮਾ ਨੰਬਰ 67 ਅੰਡਰ ਸੈਕਸ਼ਨ 309 ਤੇ 35ਬੀ ਐਨਐਸ ਦੇ ਅਧੀਨ ਅਸੀਂ ਇਹ ਦਰਜ ਕੀਤਾ ਸੀਗਾ ਤੇ ਇਸੇ ਤਰ੍ਹਾਂ ਹੀ ਇਸ ਗਰੋਹ ਨੇ ਇੱਕ ਗੁਰਵਿੰਦਰ ਸਿੰਘ ਵਾਸੀ ਤਰਨਤਾਰਨ ਜਿਹੜਾ ਕਿ ਰਫੈਨਰੀ ਤੋਂ ਆਪਣਾ ਟਰੱਕ ਲੈ ਕੇ ਵਾਪਸ ਜਾ ਰਿਹਾ ਸੀ ਤੇ ਲਿਫਟ ਲੈਣ ਦੇ ਬਹਾਨੇ ਉਸ ਦੇ ਟਰੱਕ ਨੂੰ ਰੋਕ ਕੇ ਇਹ ਤਿੰਨੇ ਵਿਅਕਤੀ ਉਹਦੇ ਟਰੱਕ ਦੇ ਵਿੱਚ ਚੜ ਗਏ ਤੇ ਇਹਨਾਂ ਕੋਲ ਤੇਜ਼ ਤਾਰ ਅਤੇ ਹਥਿਆਰਾਂ ਦੇ ਨਾਲ ਉਹਦੀ ਕੁੱਟਮਾਰ ਕਰਕੇ ਉਹਦੀਆਂ ਬਾਹਾਂ ਬੰਨ ਕੇ ਉਹ ਤੋਂ ਇਹਨਾਂ ਨੇ ਬਟੂਏ ਦੇ ਵਿੱਚੋਂ 1500 ਰੁਪਏ ਦੀ ਨਕਦੀ ਤੇ ਉਹਦਾ ਏਟੀਐਮ ਕਾਰਡ ਤੇ ਬਾਕੀ ਜਿਹੜੇ ਉਹਦਾ ਮੋਬਾਈਲ ਫੋਨ ਸੀ ਤੇ ਹੋਰ ਇਹ ਜਿਹੜਾ ਸਮਾਨ ਸੀਗਾ ਉਹਦਾ ਇਹਨਾਂ ਨੇ ਖੋਲਿਆ ਸੀ ਤੇ ਫਿਰ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਦਿਸ਼ਾ ਨਿਰਦੇਸ਼ ਤੇ ਹਦਾਇਤਾਂ ਤੇ ਕੰਮ ਕਰਦੇ ਹੋયા ਐਸਐਚਓ ਸੰਗਤ ਤੇ ਚੌਕੀ ਇੰਚਾਰਜ ਪਥਰਾਲਾ ਨੇ ਇਸ ਗ੍ਰੋਹ ਦੇ ਤਿੰਨ ਵਿਅਕਤੀ ਜਿਨ੍ਹਾਂ ਦੇ ਵਿੱਚੋਂ ਨਵਦੀਪ ਸਿੰਘ ਤੇ ਜਗਸ਼ੀਰ ਸਿੰਘ ਤੇ ਤਰਮਿੰਦਰ ਸਿੰਘ ਨੂੰ ਕਾਬੂ ਕੀਤਾ ਸੀ ਤੇ ਇਹਨਾਂ ਦੇ ਕੋਲੋਂ ਅਸੀਂ ਇਹ ਜਿਹੜਾ ਉਸ ਲੁੱਟਿਆ ਜਿਹੜਾ ਸਮਾਨ ਸੀਗਾ ਇਹ ਅਸੀਂ ਉਹਨਾਂ ਤੋਂ ਬਰਾਮਦ ਕਰ ਲਿਆ ਸੀ ਤੇ ਇਸੇ ਤਰ੍ਹਾਂ ਦੀ ਜਦੋਂ ਇਹ ਦੋਸ਼ੀ ਨੂੰ ਤੁਸੀਂ ਕਾਬੂ ਕਰ ਰਹੇ ਸੀ ਤਾਂ ਇਹਨਾਂ ਦੇ ਵਿੱਚੋਂ ਇੱਕ ਦੋਸ਼ੀ ਜਗਸ਼ੀਰ ਸਿੰਘ ਜਿਹੜਾ ਦੌੜਦਾ ਹੋਇਆ ਡਿੱਗ ਪਿਆ ਸੀ ਜਿਹਦੇ ਗਿੱਟੇ ਤੇ ਵੀ ਸੱਟ ਲੱਗੀ ਸੀ ਇਹਨਾਂ ਨੇ ਕੋਈ ਇਸ ਤੋਂ ਪਹਿਲਾਂ ਵੀ ਵਾਰਦਾਤਾ ਕਿੰਨੀਆਂ ਦੁਬਾਰਾ ਕਰਨ ਦੇ ਵਿੱਚ ਸ਼ਾਮਲ ਸੀਗੇ ਇਹ ਜਿਹੜਾ ਦੋਸ਼ੀ ਨਵਦੀਪ ਸਿੰਘ ਆ ਇਹਦੇ ਤੇ ਤਿੰਨ ਮੁਕੱਦਮੇ ਦਰਜ ਆ ਦੋ ਅਕਸਾਈਜੈਕਟ ਦੇ ਤੇ ਇੱਕ ਇਹਦੇ ਤੇ 420 ਦਾ ਮੁਕੱਦਮਾ ਦਰਜ ਆ ਤੇ ਜਿਹੜਾ ਜਗਸ਼ੀਰ ਸਿੰਘ ਆ ਇਹ ਦੋਸ਼ੀ ਤੇ ਦੋ ਐਨਡੀਪੀਐਸ ਸੈਕਟ ਦੇ ਮੁਕੱਦਮੇ ਤੇ ਇੱਕ ਚੋਰੀ ਤੇ ਲੁੱਟ ਖੋ ਦਾ ਮਕਦਮਾ ਇਹ ਦਰਜ ਹੈ ਤੇ ਬਾਕੀ ਸਾਡੀ ਅੱਜ ਅਸੀਂ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਤੇ ਰਿਮਾਨ ਲੈ ਕੇ ਇਹਨਾਂ ਤੋਂ ਡੰਗਾਈ ਨਾ ਪੁੱਛਕਿਛ ਕਰਕੇ ਹੋਰ ਇਹਨਾਂ ਦੀਆਂ ਵਾਰਦਾਤਾਂ ਜਿਹੜੀਆਂ ਕੀਤੀਆਂ ਉਹਦਾ ਬਾਰੇ ਸਰਾਗ ਲਗਾਵਾਂਗੇ 10 ਕੁ ਤਰ੍ਹਾਂ ਦੀ ਹੁਣ ਤੱਕ ਥੋੜਾ ਮੋਟਾ ਆਇਆ ਉਹ ਵੀ ਇਸੇ ਰੂਟ ਦੇ